ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨਸ ਦੇ ਨਾਲ।
C M ਮਾਨ ਦਾ ਵੱਡਾ ਫੈਸਲਾ, Punjab ਸਰਕਾਰ ਲੁਧਿਆਣਾ ਤੇ ਜਲੰਧਰ 'ਚ ਈ-ਵਹੀਕਲ ਸੇਵਾ ਅਤੇ ਅੰਮ੍ਰਿਤਸਰ 'ਚ ਈ-ਆਟੋ ਸੇਵਾ ਸ਼ੁਰੂ ਕਰੇਗੀ। ਪਲਸ ਗਰੁੱਪ ਤੋਂ ਪੈਸੇ ਲੈਣ ਵਾਲੇ ਪੀੜਤ ਨਿਵੇਸ਼ਕਾਂ ਤੇ ਸਨਅਤਕਾਰਾਂ ਨੂੰ ਵੱਡੀ ਰਾਹਤ। ਪਲਸ ਗਰੁੱਪ ਦੀਆਂ ਹਾਈਵੇ ਦੇ ਨਾਲ ਲੱਗਦੀਆਂ ਜ਼ਮੀਨਾਂ ਤੇ ਸਨਅਤੀ ਖੇਤਰ ਬਣਾਉਣ ਦੀਆਂ ਤਿਆਰੀ 'ਚ ਸਰਕਾਰ। ਰਾਜਪੁਰਾ ਤੋਂ ਵੱਡੀ ਖਬਰ, ਆਪ ਸਮਰਥਕ ਦਾ ਹੋਇਆ ਕਤਲ, ਅੰਬ ਖਰਾਬ ਕੱਢਣ ਤੇ ਹੋਈ ਬਹਿਸ 'ਚ ਕਰਨ ਗਿਆ ਸੀ ਵਿੱਚ ਬਚਾਓ। ਯਾਤਰੀ ਕਿਰਪਾ ਕਰਕੇ ਧਿਆਨ ਦੇਣ, Punjab 'ਚ ਅੱਜ ਤੇ ਕੱਲ੍ਹ ਦੋ ਦਿਨ ਰਹੇਗਾ ਬੱਸਾਂ ਦਾ ਚੱਕਾ ਜਾਮ, ਕੱਚੇ ਮੁਲਾਜ਼ਮ ਹੜਤਾਲ ਤੇ। ਅੰਮ੍ਰਿਤਸਰ 'ਚ ਬੰਦੂਕ ਦੀ ਨੋਕ ਤੇ ਪੈਟਰੋਲ ਪੰਪ ਤੇ ਹੋਈ ਲੁੱਟ, ਸੇਲਸਮੈਨ ਦੇ ਗੋਲੀ ਮਾਰ ਪੈਸੇ ਲੈ ਕੇ ਫਰਾਰ ਹੋਏ ਲੁਟੇਰੇ। ਨਾਭਾ ਦੇ ਕਮਲਸੀ ਹਾਊਸ 'ਚ ਲੱਗੀ ਭਿਆਨਕ ਅੱਗ, ਲੱਖਾਂ ਰੁਪਏ ਦਾ ਸਮਾਨ ਸੜ ਕੇ ਹੋਇਆ ਸੁਆਹ। ਗੈਂਗਸਟਰ ਗੋਲਡੀ ਬਰਾੜ ਨੇ ਫਿਰ ਦਿੱਤੀ ਸਲਮਾਨ ਖਾਨ ਨੂੰ ਮਾਰਨ ਦੀ ਧਮਕੀ, ਕਿਹਾ ਹੁਣ ਹੈ ਇਸ ਦੀ ਵਾਰੀ। ਹੁਸ਼ਿਆਰਪੁਰ 'ਚ ਵੱਡੀ ਘਟਨਾ, ਕੈਂਟਰ ਤੇ ਬਾਈਕ ਦੀ ਹੋਈ ਟੱਕਰ, ਦੋ ਨੌਜਵਾਨਾਂ ਦੀ ਮੌਕੇ ਤੇ ਹੀ ਹੋਈ ਮੌਤ। ਬਟਾਲਾ 'ਚ ਲੁਟੇਰੇ ਹੋਏ ਖੌਫਨਾਕ, ਸਕੂਟੀ ਸਵਾਰ ਮਾਂ ਧੀ ਤੋਂ ਦਾਤਰ ਦੀ ਨੋਕ ਤੇ ਸੋਨੇ ਦੀਆਂ ਵੰਗਾਂ ਤੇ ਨਕਦੀ ਲੈ ਕੇ ਹੋਏ ਫਰਾਰ। ਅੰਮ੍ਰਿਤਸਰ 'ਚ ਇਨਸਾਨੀਅਤ ਸ਼ਰਮਸਾਰ, ਕਲਯੁੱਗੀ ਪੁੱਤ ਨੇ ਮਾਂ ਨਾਲ ਜ਼ੁਲਮ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ, ਨੂੰ ਬੈਚ ਬਣਾਉਂਦੀ ਰਹੀ ਵੀਡੀਓ। ਬਰੇਲੀ 'ਚ ਦਰਦਨਾਕ ਹਾਦਸਾ, ਕੈਂਟਰ ਨੇ ਕਾਰ ਨੂੰ ਮਾਰੀ ਟੱਕਰ, Punjab ਤੋਂ ਆਏ ਪਿਓ ਪੁੱਤ ਦੀ ਹੋਈ ਮੌਤ। ਜਲ, ਥਲ ਤੇ ਅਸਮਾਨ ਤਿੰਨਾਂ ਪਾਸਿਆਂ ਤੋਂ ਸੁਰੱਖਿਅਤ ਹੋਵੇਗਾ ਰਾਮ ਮੰਦਿਰ, ਤਿੰਨੋਂ ਪਾਸਿਆਂ ਤੋਂ ਸੁਰੱਖਿਆ ਬਲੂਪ੍ਰਿੰਟ ਤਿਆਰ, ਸੁਰੱਖਿਆ ਤੇ ਖਰਚ ਹੋਣਗੇ ਅਠੱਤੀ ਕਰੋੜ ਰੁਪਏ। ਅੱਜ ਦੇਸ਼ ਨੂੰ ਪੰਜ ਹੋਰ ਵੰਦੇ ਭਾਰਤ ਐਕਸਪ੍ਰੈਸ ਦੀ ਮਿਲੇਗੀ ਸੌਗਾਤ, ਪੀਐਮ ਮੋਦੀ ਦਿਖਾਉਣਗੇ ਹਰੀ ਝੰਡੀ। ਆਦਿਪੁਰਸ਼ ਮੇਕਰ ਨੂੰ ਹਾਈ ਕੋਰਟ ਨੇ ਪਾਈ ਝਾੜ, ਕਿਹਾ ਰਾਮਾਇਣ ਤੇ ਕੁਰਾਨ ਨੂੰ ਤਾਂ ਬਖਸ਼ ਦਿਓ, ਸੈਂਸਰ ਬੋਰਡ ਤੇ ਵੀ ਕੀਤੀ ਗੰਭੀਰ ਟਿੱਪਣੀ। ਦੱਖਣੀ ਕਸ਼ਮੀਰ ਤੇ ਕੁਲਗਾਮ 'ਚ ਸੁਰੱਖਿਆ ਬਲਾਂ ਨਾਲ ਮੁਕਾਬਲੇ 'ਚ ਇੱਕ ਅੱਤਵਾਦੀ ਹਲਾਕ, ਗੋਲੀਬਾਰੀ 'ਚ ਪੁਲਿਸ ਮੁਲਾਜ਼ਮ ਵੀ ਹੋਇਆ ਜ਼ਖਮੀ। ਯੂਨੀਫਾਰਮ ਸਿਵਲ ਕੋਡ ਤੇ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਸਿਆਸੀ ਫਾਇਦੇ ਲਈ ਯੂਸੀਸੀ ਦੀ ਵਰਤੋਂ ਕਰ ਰਹੀ ਹੈ ਵਿਰੋਧੀ ਧਿਰ। ਇੱਕ ਸੌ ਛੇ ਸਾਲਾਂ ਉਡਨ ਪਰੀ ਦਾਦੀ ਨੇ ਰਚਿਆ ਇਤਿਹਾਸ, ਅਠਾਰਵੀਂ ਨੈਸ਼ਨਲ ਐਥਲੈਟਿਕਸ ਚੈਂਪੀਅਨਸ਼ਿਪ 'ਚ ਜਿੱਤੇ ਦੋ ਗੋਲਡ ਮੈਡਲ। ਉੱਤਰਾਖੰਡ ਦਾ ਇਤਿਹਾਸਿਕ ਗੋਪੇਸ਼ਵਰ ਮੰਦਿਰ ਇੱਕ ਪਾਸੇ ਝੁਕਿਆ, ਕਈ ਥਾਵਾਂ ਤੇ ਆਈਆਂ ਤਰੇੜਾਂ, ਟਪਕ ਰਿਹਾ ਹੈ ਛੱਤ ਤੋਂ ਪਾਣੀ। ਪਾਕਿਸਤਾਨ 'ਚ ਅੱਤਵਾਦੀ ਖਤਰੇ ਨਾਲ ਨਜਿੱਠਣ ਲਈ ਵਚਨਬੱਧ, ਪ੍ਰਧਾਨ ਮੰਤਰੀ ਮੋਦੀ ਤੇ ਬਾਈਡਨ ਦੇ ਸਾਂਝੇ ਬਿਆਨ ਤੇ ਅਮਰੀਕਾ ਨੇ ਦਿੱਤੀ ਪ੍ਰਤੀਕਿਰਿਆ। ਵਨਡੇ ਵਿਸ਼ਵ ਕੱਪ ਦੋ ਹਜ਼ਾਰ ਤੇਈ ਦਾ ਸ਼ਡਿਊਲ ਜਾਰੀ, ਦਸ ਥਾਵਾਂ ਤੇ ਖੇਡੇ ਜਾਣਗੇ ਫਾਈਨਲ ਸਣੇ ਅੜਤਾਲੀ ਮੈਚ, ਪੰਜ ਅਕਤੂਬਰ ਤੋਂ ਉੱਨੀ ਨਵੰਬਰ ਤੱਕ ਖੇਡਿਆ ਜਾਵੇਗਾ ਟੂਰਨਾਮੈਂਟ।
ਇਸ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ S M Z news.